ਸਲੋਕ। ਰਚੰਤ ਜੀਅ ਰਚਨਾ।
ਹੇ ਜੀਵ, ਤੂੰ ਰਚਨਾ ਵਿੱਚ ਰਚਿਆ ਰਹਿਣਾ ਹਰ ਵਕਤ।
ਮਾਤ ਗਰਭ ਅਸਥਾਪਨੰ।
ਤੈਨੂੰ ਹੇ ਜੀਵ ਤੇ ਰਚਨਾ ਰਚਾਉਣ ਵਾਸਤੇ ਮਾਤਾ ਦੇ ਗਰਭ ਵਿੱਚ ਰਕਤ ਬਿੰਦ ਨੂੰ ਇਕੱਤਰ ਕਰਕੇ ਸਥਾਪਨ ਕੀਤਾ ਸੀ, ਟਿਕਾਇਆ ਸੀ। ਉਥੋਂ ਇਹ ਸਰੀਰ ਤੇਰੇ ਸਥੂਲ ਸਰੀਰ ਦੀ ਰਚਨਾ ਹੋਈ ਹੈ। ਹੇ ਜੀਵ, ਪਹਿਲਾਂ ਸੂਖਮ ਤੱਤਾਂ ਦੁਆਰਾ ਤੇਰੀ ਸੂਖਮ ਤੱਤਾਂ ਦੁਆਰਾ ਸੂਖਮ ਸਰੀਰ ਦੀ ਰਚਨਾ ਕੀਤੀ ਅਤੇ ਫੇਰ ਸਥੂਲ ਤੱਤਾਂ ਦੁਆਰਾ ਮਾਤਾ ਦੇ ਗਰਭ ਵਿੱਚ ਰਕਤ ਬੀਰਜ ਨੂੰ ਇਸਤਤ ਕਰਕੇ ਤੈਨੂੰ ਸਥਾਪਨ ਕੀਤਾ, ਪੈਦਾ ਕੀਤਾ। ਨੌ ਮਹੀਨੇ ਵਿੱਚ ਤੈਨੂੰ ਸਾਰੇ ਅੰਗ ਪਤੰਗ ਤੇਰੇ ਛੇ ਮਹੀਨਿਆਂ 'ਚ ਬਣਾ ਕੇ, ਛੇ ਮਹੀਨਿਆਂ ਦੀ ਜੇ ਤੇਰੇ ਸਰੀਰ ਹੋ ਗਏ, ਸਾਰੇ ਅੰਗਾਂ ਦੇ ਪਰਦੇ ਬਣ ਗਏ, ਅੱਖਾਂ ਦੀਆਂ ਪਲਕਾਂ ਬਣ ਗਈਆਂ, ਹੱਥਾਂ ਆਦਿਕਾਂ ਦੇ ਸਾਰੇ ਉਂਗਲੀਆਂ, ਪੈਰ, ਹੱਥ ਜਦੋਂ ਬਣ ਗਏ, ਫਿਰ ਤੈਨੂੰ ਸੌ ਜਨਮ ਦਾ ਗਿਆਨ ਹੋ ਗਿਆ ਪਿੱਛੇ ਜੋ ਤਾਂ ਕਰਮ ਕੀਤੇ ਸੀ। ਇਸ ਪ੍ਰਕਾਰ ਮਹਾਰਾਜ ਤੈਨੂੰ ਗਰਭ 'ਚ ਸਥਾਪਨ ਕੀਤਾ, ਮਾਤਾ ਦੇ ਉਦਰ ਵਿੱਚ ਟਿਕਾਇਆ।
ਸਾਸ ਸਾਸ ਸਿਮਰੰਤ ਨਾਨਕ।
ਉਦੋਂ ਆਉਂਦੇ ਜਾਂਦੇ ਸਾਹ ਨਾਲ ਛੇਵੇਂ ਮਹੀਨੇ 'ਚ ਤੈਨੂੰ ਸਾਰਾ ਗਿਆਨ ਹੋ ਗਿਆ ਪੂਰਨ ਦੇ ਬਣਨ ਤੋਂ। ਸਵਾਸ ਸਵਾਸ ਸਿਮਰਦਾ ਸੀ। ਸ੍ਰੀ Guru_Nanak_Dev ਜੀ ਕਹਿੰਦੇ ਉਸ ਪਰਮੇਸ਼ਰ ਨੂੰ,
ਮਹਾ ਅਗਨ ਨਾ ਬਿਨਾਸਨੰ।
ਜਿਹੜੀ ਮਾਤਾ ਦੇ ਗਰਭ ਦੀ ਅੱਗ ਹੈ, ਕੱਚੇ ਰੋੜ ਖਾਧੇ ਹੋਏ ਮਾਂ ਦੇ ਹਜਮ ਹੋ ਜਾਂਦੇ ਹੈ, ਉਹ ਅੱਗ ਨੇ ਤੈਨੂੰ ਨਾਸ ਨਹੀਂ ਕੀਤਾ, ਫੁੱਲ ਨਾਲੋਂ ਵੀ ਨਰਮ ਸੀ। ਤੇਰੀ ਰੱਖਿਆ ਕੀਤੀ, ਨਾਮ ਦੇ ਪ੍ਰਤਾਪ ਕਰਕੇ ਸੱਚੇ ਪਾਤਸ਼ਾਹ ਨੇ ਤੈਨੂੰ ਸੜਨ ਨਹੀਂ ਦਿੱਤਾ, ਆਪਦਾ Simran ਦੇ ਕੇ ਪ੍ਰਤਿਪਾਲਾ ਕੀਤੀ। ਉਦੋਂ ਸਵਾਸ ਸਵਾਸ ਰਾਧਦਾ ਸੀ, ਇਸ ਕਰਕੇ ਤੈਨੂੰ ਵੱਡੀ ਅੱਗ ਮਾਤਾ ਦੇ ਗਰਭ ਦੀ ਜਿਹੜੀ ਹੈ ਉਹ ਤੈਨੂੰ ਨਾਸ ਨਹੀਂ ਕਰ ਸਕੀ, ਸਾੜ ਨਹੀਂ ਸਕੀ।
ਮੁਖ ਤਲੈ ਪੈਰ ਉਪਰੇ।
ਉਦੋਂ ਪਿਆਰਿਆ ਤੇਰੇ ਮੂੰਹ ਜਿਹੜਾ ਸੀ ਉਹ ਥੱਲੇ ਨੂੰ ਸੀ, ਉਲਟਾ ਲਮਕਦਾ ਸੀ ਅਤੇ ਪੈਰ ਤੇਰੇ ਤਾਹਾਂ ਨੂੰ ਸਨ।
ਵਸੰਦੋ ਕੋਹ ਥੜਾ ਥਾਇ।
ਕੋਥਰੇ ਬੜੀ ਭੈੜੀ ਜਗ੍ਹਾ, ਤੰਗ ਜਗ੍ਹਾ ਤੂੰ ਬਸਦਾ ਸੀ ਮਾਤਾ ਦੇ ਗਰਭ ਦੇ ਵਿੱਚ, ਜਿੱਥੇ ਕਿਸੇ ਦਾ ਹੱਥ ਨਾ ਪਹੁੰਚੇ, ਐਸੀ ਭੀੜੀ ਜਗ੍ਹਾ 'ਚ, ਤੰਗ ਜਗ੍ਹਾ 'ਚ ਬਸਦਾ ਸੀ।
ਨਾਨਕ ਸੋ ਧਣੀ ਕਿਉ ਵਿਸਾਰਿਓ।
ਐਸਰੇ ਕੋਥੜੇ ਭੈੜੇ ਸਥਾਨ ਵਿੱਚ ਤੂੰ ਬਸਦਾ ਸੀ, ਜਿੱਥੇ ਬਿਸ਼ਟਾ ਅਤੇ ਪਿਸ਼ਾਬ ਆਦਿਕ ਸਾਰੇ ਤੇਰੇ ਨਾਸਾਂ ਦੇ ਕੋਲ ਦੀ ਵਗਦੇ ਸਨ।
ਨਾਨਕ ਸੋ ਧਣੀ ਕਿਉ ਵਿਸਾਰਿਓ।
ਉਹ ਜਿਸ ਵਾਹਿਗੁਰੂ ਦਾ Simran ਕਰਕੇ ਤੂੰ ਉਲਟਾ ਲਮਕਦਾ ਸੀ ਤੇ ਜਾਪ ਕਰਕੇ ਬਚਿਆ, ਉਹ ਧਣੀ ਮਾਲਕ ਪਰਮੇਸ਼ਰ ਨੂੰ ਗੁਰੂ ਸਾਹਿਬ ਕਹਿੰਦੇ ਕਿਉਂ ਭੁਲਾ ਦਿੱਤਾ ਹੈ।
ਉਦਰਹਿ ਜਿਸ ਦੈ ਨਾਇ।
ਜਿਸ ਵਾਹਿਗੁਰੂ ਦੇ ਨਾਮ ਕਰਕੇ ਕਈ ਬੱਚੇ ਗਲ ਜਾਂਦੇ ਆ ਗਰਭ ਦੇ ਵਿੱਚ, ਕਈ ਛਣ ਜਾਂਦੇ ਆ, ਤੂੰ ਜਿਹਦੇ ਨਾਮ ਨੂੰ ਜਪਣੇ ਕਰਕੇ ਉਧਰ ਗਿਆ ਹੈ, ਬਚਿਆ ਹੈ, ਉਸ ਵਾਹਿਗੁਰੂ ਨੂੰ ਕਿਉਂ ਭੁਲਾਇਆ, ਏਡਾ ਕਿਰਤ ਘਣ ਕਿਉਂ ਹੋ ਗਿਆ ਹੈ।
ਪੌੜੀ ਰਗਤ ਬਿੰਦ ਕਰ ਨਿੰਮਿਆ।
ਦੇਖ ਮਾਤਾ ਦੀ ਰਕਤ ਪਿਤਾ ਦੇ ਬਿੰਦ ਕਰਕੇ ਤੈਨੂੰ ਮਾਤਾ ਦੇ ਗਰਭ 'ਚ ਨਿੰਮਿਆ ਇਸਤਤ ਕੀਤਾ।
ਅਗਨ ਉਦਰ ਮਝਾਰ।
ਮਾਤਾ ਦੇ ਪੇਟ ਵਿੱਚ ਅੱਗ ਸੀ, ਉਸ ਅੱਗ ਵਿੱਚ ਤੈਨੂੰ ਸੜਨ ਦਿੱਤਾ, ਜਿਵੇਂ ਆਵੀ 'ਚ ਭਾਂਡਾ ਪਕਾਈਦਾ ਐਂ ਤੇਰੀ ਤੁਚਾ ਨੂੰ ਪਕਾਉਣਾ ਕੀਤਾ।
ਉਰਦ ਮੁਖ ਕੁਚੀਲ ਬਿਕਲ,
ਉਰਦ ਤਾਹਾਂ ਨੂੰ ਠਾਹਾਂ ਨੂੰ ਉਲਟਾ ਤੇਰਾ ਮੂੰਹ ਸੀ, ਉਰਦ ਰੂਪ ਵੱਲ ਤੇਰਾ ਮੂੰਹ ਸੀ ਲੱਗਾ ਹੋਇਆ ਹਰ ਵਕਤ, ਬੜਾ ਕੁਚੀਲ ਭੈੜਾ ਅਪਵਿੱਤਰ ਸੀ ਤੇ ਬਿਕਲ ਵਿਆਕੁਲ ਹੋ ਰਿਹਾ ਸੀ, ਤੈਨੂੰ ਕੋਈ ਹੋਸ਼ ਨਹੀਂ ਸੀ।
ਨਰਕ ਘੋਰ ਗੁਬਾਰ।
ਮਾਤਾ ਦਾ ਗਰਭ ਜਿਹੜਾ ਘੋਰ ਭਿਆਨਕ ਨਰਕ ਸੀ, ਗੁਬਾਰ ਅੰਧੇਰਾ ਹੀ ਅੰਧੇਰਾ ਸੀ ਉੱਥੇ ਤੈਨੂੰ।
ਹਰ ਸਿਮਰਤ ਤੂੰ ਨਾ ਜਲਹਿ,
ਇਹੋ ਜਿਹੇ ਔਕੜ ਦੇ ਸਮੇਂ ਤੂੰ ਵਾਹਿਗੁਰੂ ਨੂੰ ਚੇਤੇ ਕੀਤਾ ਸੀ, ਪਰਾ ਬਾਣੀ 'ਚ ਤੇਰੇ ਵਾਹਿਗੁਰੂ ਨੇ ਆਪਣਾ Simran ਦਿੱਤਾ ਸੀ। ਹਰੀ ਦਾ Simran ਕਰਨੇ ਕਰਕੇ ਤੂੰ ਜਲਿਆ ਨਹੀਂ ਹੈ ਮਾਤਾ ਦੇ ਗਰਭ ਵਿੱਚ।
ਮਨ ਤਨ ਉਰ ਧਾਰ।
ਉਸ ਵਾਹਿਗੁਰੂ ਨੂੰ ਹੁਣ ਵੀ ਮਨ ਵਿੱਚ ਤੇ ਤਨ ਵਿੱਚ ਧਾਰਨਾ ਕਰ ਵਸਾ। ਗਰਭ ਦੇ ਵਿੱਚੋਂ ਨਿਕਲ ਕੇ ਹੁਣ ਕਿਉਂ ਭੁਲਾਤਾ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ।
ਬਿਖਮ ਥਾਨੋ
ਆਵੇ ਜਾਏ ਭਵਾਈਐ, ਰਹਿਣ ਕਿਥੀ ਥਾਂ ਪਿਆ।
ਬਿਖਮ ਥਾਨੋ ਜਿਨ ਰਖਿਆ,
ਇਹੋ ਜਿਹੇ ਬਿਖਮ ਕਠਨ ਥਾਂ ਵਿੱਚੋਂ ਜਿਸ ਵਾਹਿਗੁਰੂ ਨੇ ਤੇਰੀ ਰੱਖਿਆ ਕੀਤੀ ਹੈ,
ਤਿਸ ਤਿਲ ਨਾ ਵਿਸਾਰ।
ਉਸ ਨੂੰ ਤਿਲ ਜਿੰਨਾ ਵੀ ਇਹ ਪੁਰਖ ਭੁਲਾਉਣਾ ਨਾ ਕਰ। ਜਿਹੜੇ ਲੋਕ ਆਪਣੇ ਆਪ ਨੂੰ ਸਿਆਣੇ ਕਹਾਉਂਦੇ ਐ ਕਿ ਸਭ ਕੁਝ ਆਦਮੀ ਹੈ, ਉਹ ਗਰਭ ਦੇ ਵਿੱਚ ਰੱਖਿਆ ਕਰਨ ਵੇਲੇ ਨੂੰ ਫੇਲ ਹੋਣਾ ਪੈਂਦਾ ਉਹਨਾਂ ਨੂੰ ਕਿ ਉਸ ਵੇਲੇ ਕਿਉਂ ਰੱਖਿਆ ਕੀਤੀ ਹੈ, ਫਿਰ ਉਹਨਾਂ ਨੂੰ ਕੋਈ ਜਵਾਬ ਨਹੀਂ ਆਉਂਦਾ। ਵਾਹਿਗੁਰੂ ਨੂੰ ਕਦੇ ਭੁਲਾ ਨਾ, ਹਜ਼ੂਰ ਕਹਿੰਦੇ ਹਨ।
ਪ੍ਰਭ ਬਿਸਰਤ ਸੁਖ ਕਦੇ ਨਾਹਿ,
ਵਾਹਿਗੁਰੂ ਦੇ ਭੁੱਲਣੇ ਕਰਕੇ ਕਦੇ ਤੈਨੂੰ ਸੁੱਖ ਨਹੀਂ ਪ੍ਰਾਪਤ ਹੋਵੇਗਾ।
ਜਾਸਹਿ ਜਨਮ ਹਾਰ।
ਆਪਣੇ ਜਨਮ ਨੂੰ, ਮਨੁੱਖਾ ਜਨਮ ਨੂੰ ਹਾਰ ਕੇ ਜਾਵੇਂਗਾ ਵਿਸ਼ਿਆਂ ਦੀ ਕੁਸੰਗਤ ਕਰਕੇ।